ਸਾਊਂਡ ਹੈ ਨਾ, ਇੱਕ ਤਾਂ ਮੈਨੂੰ ਲੱਗਦਾ ਛੱਤ ਨਾਲ ਬੋਲਦੀ ਹੈ, ਥੋੜ੍ਹਾ ਜਿਹਾ ਇਹਨੂੰ ਘੱਟ ਕਰੋ, ਜਿਹੜੇ ਲਫ਼ਜ਼ ਸਮਝ 'ਚ ਆਉਣ, ਰੌਲਾ ਨਾ ਪਵੇ, ਇਹਨੂੰ ਥੋੜ੍ਹਾ ਜਿਹਾ ਘੱਟ ਕਰ ਲਓ, ਬੜੀ ਮਿਹਰਬਾਨੀ ਹੋਊਗੀ। ਦੂਜੇ ਮੈਂ ਲਾਈਟ ਬਾਰੇ ਵੀਰ ਨੂੰ ਕਹੂੰਗਾ ਇਹਨੂੰ ਸਾਹਮਣੇ ਰੱਖ ਦੇ। ਇੱਕ ਤਾਂ ਰੰਗ ਕਾਲਾ, ਇੱਕ ਤੂੰ ਇੱਕ ਪਾਸੇ ਜਾ ਕੇ ਖੜੀ ਕਰ ਦਿੱਤੀ ਹੈ, ਦੂਜਾ ਪਾਸਾ ਦਿਖਦਾ ਹੀ ਨਹੀਂ ਹੈਗਾ। ਇਹਨੂੰ ਸਾਹਮਣੇ ਦੇ, ਇਹਨੂੰ ਸਾਹਮਣੇ ਖੜੀ ਕਰ ਦੇ, ਦੇਖਣਾ ਚਾਹੀਦਾ ਵੀ ਕੀ ਠੀਕ ਹੈ ਕੀ ਗਲਤ ਹੈ। ਤੇ ਲਓ ਸਾਹਮਣੇ ਦੀ, ਇੱਧਰ ਉੱਧਰ ਨਹੀਂ, ਇੱਧਰ ਸਾਡੇ ਚਿਹਰੇ ਤੇ।
ਹਾਂ।
ਉਹ ਸਾਡੇ ਚਿਹਰੇ ਤੇ ਲਾਈਟ ਸਾਡੇ ਚਿਹਰੇ ਤੇ ਪਵੇ। ਮੈਂ ਤਾਂ ਪਹਿਲਾਂ ਕਿਹਾ ਮੇਰਾ ਰੰਗ ਕਾਲਾ ਹੈ ਯਾਰ। ਇੱਧਰ ਸਾਹਮਣੇ ਰੱਖ ਦੇ ਇੱਥੇ, ਠੀਕ ਹੈ। ਇਹ ਕਿਹੜਾ ਕੰਧ ਹੈ ਯਾਰ, ਦਿਖੀ ਜਾਊ ਸਭ ਕੁਝ। ਇੱਥੇ ਰੱਖ ਨਾ, ਉਹ ਇੱਥੇ ਰੱਖੋ ਭਰਾ, ਇੱਥੇ ਮੈਨੂੰ ਪਤਾ ਜਿਹੜਾ ਕੁਝ। ਇੱਥੇ ਰੱਖ ਦਿਓ, ਅੱਗੇ ਕਰ ਦਿਓ ਇੱਧਰ, ਬਸ। ਉਹ ਕਹਿੰਦੀ ਜੇ ਸਾਹਮਣੇ ਰੱਖੀ ਤਾਂ ਲੋਕਾਂ ਨੂੰ ਦਿਖਣਾ ਨਹੀਂ, ਇਹ ਕੰਧ ਥੋੜ੍ਹੀ ਹੈ। ਤੁਸੀਂ ਆਪਣਾ ਇੰਤਜ਼ਾਮ ਕਰ ਲਓ ਜੀ, ਲੋਕੀ ਬਹੁਤੇ ਜ਼ਿਆਦਾ ਨੇ, ਤੁਸੀਂ ਘੱਟ ਹੋ। ਹਾਂ, ਹੁਣ ਤੁਹਾਡੇ ਮਨੋਰੰਜਨ ਦੇ ਗੀਤ। ਆਪਾਂ ਮੇਲੇ ਵਿੱਚ ਇਕੱਠੇ ਹੋਏ ਹਾਂ, ਮੇਲਾ ਮੇਲੀਆਂ ਦਾ, ਯਾਰਾਂ ਮੇਲੀਆਂ ਦਾ। ਮੇਲੇ ਵਿੱਚ ਜਦੋਂ ਅਸੀਂ ਆਉਂਦੇ ਹਾਂ, ਵੈਸੇ ਇਹ ਮੇਲੇ ਸਾਨੂੰ ਸਾਡੇ ਪੀਰਾਂ ਫਕੀਰਾਂ ਨੇ, ਸਾਡੇ ਸੰਤਾਂ ਮਹਾਤਮਾ ਨੇ, ਸਾਡੇ ਬਜ਼ੁਰਗਾਂ ਨੇ ਸਾਨੂੰ ਬਖਸ਼ੇ ਹੋਏ ਨੇ। ਪੰਜਾਬ ਦੀ ਧਰਤੀ ਮੇਲਿਆਂ ਦੀ ਧਰਤੀ ਹੈ। ਇਸ ਕਰਕੇ ਵੀ ਹੈ ਅਸੀਂ ਲੋਕ ਮਿਹਨਤ ਵਾਲੇ, ਮੁਸ਼ੱਕਤ ਵਾਲੇ, ਖੇਤਾਂ 'ਚ ਕੰਮ ਕਰਨ ਵਾਲੇ, ਇੱਧਰ ਉੱਧਰ ਕੰਮ ਕਰਨ ਵਾਲੇ ਲੋਕ ਹੈ। ਸਾਲ ਮਗਰੋਂ ਛੇ ਮਹੀਨੇ ਮਗਰੋਂ ਜਦੋਂ ਵਿਹਲ ਮਿਲਦੀ ਹੈ, ਫਿਰ ਮੇਲੇ 'ਤੇ ਜਾਈਦਾ, ਇੱਕ ਦੂਜੇ ਨੂੰ ਮਿਲੀਦਾ। ਮੇਲਾ ਮੇਲੀਆਂ ਦਾ ਹੁੰਦਾ, ਉੱਥੇ ਇੱਕ ਦੂਜੇ ਨਾਲ ਗੱਲਾਂ ਕਰਕੇ ਖੁਸ਼ ਹੋਈਦਾ। ਤਾਂ ਆਪਾਂ ਮੇਲੇ ਵਿੱਚ ਆਉਂਦੇ ਹਾਂ ਖੁਸ਼ ਹੋਣ ਵਾਸਤੇ। ਤਾਂ ਅੱਜ ਜਿਹੜੇ ਗੀਤ ਹੋਣਗੇ ਉਹ ਖੁਸ਼ੀ ਦੇ ਗੀਤ ਹੋਣਗੇ। ਵੈਸੇ ਜਿਨ੍ਹਾਂ ਸੱਜਣਾਂ ਨੇ ਸਾਡੀ ਸਟੇਜ ਸੁਣੀ ਹੈ ਉਹ ਜਾਣਦੇ ਨੇ, ਉਹ ਜਾਣਦੇ ਨੇ ਸਾਡੀ ਸਟੇਜ ਮਨੋਰੰਜਨ ਦੀ ਸਟੇਜ ਹੈ।
ਸਾਡੇ ਗੀਤਾਂ ਵਿੱਚ ਆਮ ਤੌਰ ਤੇ ਕੁਝ ਹਾਸਾ, ਕੁਝ ਠੱਠਾ, ਕੁਝ ਚੋਲ ਮੋਲ, ਕੁਝ ਛੇੜਛਾੜ, ਕੁਝ ਕੁਤਕਤਾੜੀਆਂ ਹੈ ਜਾਂ ਕੁਝ ਹੁੰਦਾ। ਸੀਟੀ ਮਾਰਨ ਦਾ ਇੰਨਾ ਹੀ ਸ਼ੌਕ ਹੈ, ਰੋਡ ਵਿੱਚ ਭਰਤੀ ਹੋ ਜਾਓ ਯਾਰ। ਸੁਣੋ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ, ਬੈਠੋ ਬੈਠੋ। ਹਾਂਜੀ, ਤਾਂ ਮੈਂ ਅਰਜ਼ ਕਰ ਰਿਹਾ ਸੀਗਾ, ਪੁਰਾਣੇ ਕਲਾਕਾਰ ਹੈ, ਧੰਨਵਾਦ ਪ੍ਰਧਾਨ ਜੀ ਦਾ, ਤੁਹਾਡੇ ਦਰਸ਼ਨ ਕਰਨ ਦਾ ਮੌਕਾ, ਤੁਹਾਡੀ ਸੇਵਾ ਕਰਨ ਦਾ ਮੌਕਾ ਦਿੱਤਾ। ਤੋ ਗੀਤ ਪੇਸ਼ ਕਰਨ ਲੱਗਿਆ, ਪੁਰਾਣੇ ਕਲਾਕਾਰ ਹੋਣ ਦੇ ਲੱਗੇ ਕੁਰਸੀ ਨਾ ਖਾਲੀ ਕਰਿਆ ਕਰੋ। ਇਹ ਕੁਰਸੀ ਨਹੀਂ, ਪ੍ਰਧਾਨ ਜੀ ਉੱਠ ਕੇ ਜਰਾ ਕੁ ਪਰੇ ਹੋਏ ਨੇ, ਫਟ ਆ ਕੇ ਕੁਰਸੀ ਤੇ ਬੈਠ ਗਏ। ਕੁਰਸੀ ਬੜੀ ਚੀਜ਼ ਹੈ ਜੀ, ਇਹਨੂੰ ਖਾਲੀ ਨਾ ਛੱਡਿਆ ਕਰੋ।